ਸਤਿਗੁਰ ਦੀ ਕਿਰਪਾ ਦੇ ਨਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੂਨ 1980 ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਸੰਤ ਖਾਲਸਾ ਗੁਰਮਤਿ 1 ਜੂਨ ਤੋਂ ਲੈ ਕੇ 29 ਜੂਨ ਤੱਕ ਗੁਰਮਤਿ ਕੈਂਪ ਲਗਾਇਆ ਜਾ ਲੈਂਦੇ ਹੋਏ ਸਤਿਗੁਰ ਦੀ ਕਿਰਪਾ ਦੇ ਨਾਲ। ਸੋ ਨਿੱਕੇ ਨਿੱਕੇ ਭੁਝੰਗੀ।
ਪੁਰਾਣੇ ਵਾਲਾ, ਪੁਰਾਣੇ ਵਾਲਾ ਗਾ। ਇਹ ਤਾਂ ਦੂਸਰੇ ਲੋਟ ਖੇਡਦੇ ਨੇ।
ਲੈ ਤੂੰ ਵੀ ਆ ਲੈ ਲੈ, ਤੂੰ ਵੀ ਆ ਲੈ ਲੈ।
ਹਾਂ, ਮੈਂ ਛੱਡ ਦਿੰਦੇ ਨੇ। ਕੀ ਗੱਲ ਆ?
ਵੈਰੀ ਗੁੱਡ ਪੁੱਤਰ, ਵੈਰੀ ਗੁੱਡ, ਬਹੁਤ ਵਧੀਆ।
ਇਹ ਪਿੱਛੇ ਨੂੰ ਭੱਜੀ ਜਾਂਦੇ ਜੀ, ਆਪੇ ਘੁਮਾਉਂਦਾ ਘੁਮਾਉਂਦਾ ਇੱਕ ਥਾਂ ਵੀ ਨਹੀਂ ਖੜਦਾ ਜੀ ਇਹ।
ਵਾਹ ਵੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਤੂੰ ਵੀ ਲੈ ਲੈ ਪੁੱਤਰ ਉਧਰੋਂ ਕੁਛ ਲੈ ਵੀਰੇ ਦਾ। ਅੱਛਾ, ਚੱਕਰ ਘੁਮਾਉਣਾ, ਵਾਹ ਵੀ ਵਾਹ। ਇਹਨੂੰ ਵੀ ਦਿਓ ਯਾਰ, ਇਹਨੂੰ ਵੀ ਦਿਓ। ਫੜਾ ਪੁੱਤ, ਤੂੰ ਫੜਾ, ਆ ਫੜਾ ਪੁੱਤ।
ਲੈ ਫੜ ਗੁਰ।
ਕੋਈ ਨਾ, ਕੋਈ ਨਾ, ਕਰਨ ਦੇ ਟਰਾਈ, ਜਿਵੇਂ ਇਹਦਾ ਜੀ ਕਰਦਾ ਕਰਨ ਦੇ ਟਰਾਈ, ਆਪੀ ਸਿੱਖੂ ਹੌਲੀ ਹੌਲੀ। ਸਿੱਖੇ ਹੋਏ ਨੇ ਜਿਹੜੇ, ਉਹ ਕਿਹੜਾ ਐਵੇਂ ਹੀ ਸਿੱਖੇ ਨੇ ਸਾਰੇ। ਖੜ ਜਾ ਪੁੱਤਰ, ਖੜ ਜਾ, ਖੜ ਜਾ, ਖੜ ਜਾ ਪੁੱਤ, ਖੜ ਜਾ, ਖੜ ਜਾ, ਹੱਥ 'ਚ ਨਾ ਫਸਾ ਲਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ। Very good. ਚਲੋ ਉਧਰ ਹੋ ਜਾ ਵੀਰੇ ਕੋਲੇ, ਵੀਰੇ ਕੋਲੇ ਆ ਜਾ, ਮੈਂ ਭੇਜਦਾ ਮਾਸਟਰ ਜੀ ਕੋਲੇ ਆ ਜਾ। ਇੱਧਰ ਆ ਜਾ, ਇੱਧਰ, ਇੱਧਰ। ਇੱਥੇ ਆ ਜਾ, ਇੱਥੇ। ਲਵੀ ਸਿੰਘ ਜੀ, ਆ ਫੋਨ ਛੱਡ ਯਾਰ, ਉਹ ਬੱਚੇ ਨੂੰ ਕਰ ਮਾੜਾ ਜਿਹਾ, ਉਹਨੂੰ ਸਾਂਭੀ ਕਰਾ। ਆਓ ਜੀ, ਇੱਧਰ ਆ ਜਾਓ ਪੁੱਤਰ ਜੀ।
ਛੋਟਾ ਦਵਾਉਣੂ ਫੇਰ ਛੋਟਾ, ਇਹਦਾ ਵੱਡਾ।
ਛੋਟਾ ਉਹਦੇ ਕੋਲੇ ਆ, ਉਹ ਦਿੰਦਾ ਨਹੀਂ ਹੈਗਾ। ਆਹ ਫੜ ਲਾ ਪੁੱਤ, ਉਹਦੇ ਨਾਲ ਬਦਲ ਲਾ। ਇੱਧਰ ਬਦਲ ਲਾ ਪੁੱਤ, ਇਹਦੇ ਨਾਲ ਬਦਲ ਲਾ, ਵੀਰੇ ਨਾਲ। ਜ਼ੋਰ ਨਾਲ ਪੁੱਤ, ਜ਼ੋਰ ਨਾਲ।
ਵਗ ਗਿਆ ਆ।
ਕਿਵੇਂ ਫੜ ਕੇ ਦੇਖਣ ਨਾਲ ਲੱਗ ਗਿਆ।
ਚਲੋ ਜੀ, ਚਲੋ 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 ਚਲੋ, ਵਾਹ ਜੀ ਵਾਹ। ਇਹ ਪੁੱਤ ਲੱਗੂ ਤੁਹਾਡੇ, ਇਹ ਖਤਰਨਾਕ ਚੀਜ਼ਾਂ ਨੇ, ਇਹ ਨਾ ਲੈ। ਇਹ ਵੀ ਤੁਹਾਨੂੰ ਦੇਵਾਂਗੇ ਫਿਰ, ਇਹ ਤਾਂ ਸਿਖਾਉਣੇ ਹੀ ਨੇ ਤੁਹਾਨੂੰ।
ਆਹੀ ਲੈ ਲਓ ਤੁਹਾਡੇ ਵਧੀਆ
ਹੋਰ ਕੀ ਲੈਣਾ ਹੈ? ਚੱਲ ਲੈ ਲੈ ਫਿਰ, ਲੈ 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 ਲੈ। ਹੋ ਜਾ ਉਧਰ, ਹੋ ਜਾ ਉਧਰ, ਚੱਲ ਚੱਲ ਤੇਰੀ ਵੀਡੀਓ ਬਣਾਈਏ, ਚੱਲ ਵਾਹ ਵੀ ਵਾਹ, ਚੱਲ
ਓਏ ਹੋਰ ਇਹਨੂੰ ਫੜਾ ਹੱਥ ਨਾਲ।
ਚੱਲ। ਜਾਂ ਗੱਤਕਾ ਦਾ ਕੋਚ ਬਣ ਗਿਆ ਨਾ ਪੂਰਾ, ਫਿਰ ਇਹ ਚੋਂ ਦੇਖ ਕੇ ਕੱਢ ਕੇ ਦੇਖਿਆ ਕਰੀ YouTube ਤੋਂ।
ਬਾਹਰ ਸੇ ਪਰਾਂ ਹੋ ਜਾ, ਮੇਰੇ ਲੱਗ ਰਿਹਾ। ਪੁਦੀਨੇ।
ਚਲੋ ਜੀ, ਚਲੋ ਚਲੋ ਚਲੋ, ਵੈਰੀ ਗੁੱਡ, ਵਾਹ ਵੀ ਵਾਹ।
ਇੱਧਰ ਹੀ ਆ ਜਾ, ਆ ਜਾ, ਨਹੀਂ ਚੱਕਣਾ ਹੋਰ ਅੱਜ ਤੈਨੂੰ ਦਿਖਾਉਣਾ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੇ ਕੋਈ ਨੇੜੇ ਦੇ ਨੇ, ਸੰਤ ਆਸ਼ਰਮ ਸਿੰਘ ਸ਼ਹੀਦਾਂ ਸੰਤ ਖਾਲਸਾ ਗੁਰਮਤਿ ਵਿਦਿਆਲਾ, ਪਿੰਡ ਵੇਲੇਵਾਲ, ਦਰੋਗੇਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਜਿਹੜੇ ਏਰੀਏ ਦੇ ਨੇੜੇ ਦੇ ਬੱਚੇ ਨੇ ਸ਼ਾਮ ਨੂੰ ਆ ਸਕਦੇ ਨੇ 5 ਵਜੇ ਤੋਂ ਲੈ ਕੇ 7 ਵਜੇ ਤੱਕ ਕੀਰਤਨ ਦੀ, ਸੰਥਿਆ ਦੀ ਅਤੇ ਗੁਰਮਤਿ ਦੀ, ਜੋ ਵੀ ਗੁਰਮਤਿ ਦੀ ਆਪਾਂ ਕਹਿ ਦਈਏ ਆਪਾਂ ਪੜ੍ਹਾਈ ਸਿੱਖਿਆ ਤੇ ਉਹਦੇ ਰਿਲੇਟਡ ਕੁਝ ਨਾ ਕੁਝ ਸਿਖਾਇਆ ਜਾਂਦਾ ਬੱਚਿਆਂ ਨੂੰ। ਬੇਨਤੀ ਆ, ਗੱਤਕਾ ਦੀ ਵੀ ਕਲਾਸ ਲੱਗਦੀ ਆ ਤੇ ਸਾਡੇ ਮਾਸਟਰ ਜੀ, ਮਾਸਟਰ ਗੁਰਪ੍ਰੀਤ ਸਿੰਘ ਜੀ ਮੋਹਰਾਣਾ, ਉਹ ਵੀ ਆਉਂਦੇ ਨੇ ਸਿਖਾਉਣ ਵਾਸਤੇ ਬੱਚਿਆਂ ਨੂੰ, ਅਤੇ ਭਾਈ ਲਵੀ ਸਿੰਘ ਜੀ ਨੱਥੋਏੜੀ, ਇਹ ਵੀ ਪਹੁੰਚਦੇ ਨੇ। ਭਾਈ ਸਤਵੰਤ ਸਿੰਘ ਜੀ, ਜਿੰਨਾ ਵੀ ਜਿਹਦੇ ਕੋਲੇ ਕੋਈ ਗੁਣ ਹੈ ਉਹ ਜ਼ਰੂਰ ਥੋੜ੍ਹਾ ਬਹੁਤ ਲੈਣਾ ਕਰੋ ਜੀ। ਤੇ ਸਤਿਗੁਰ ਕਿਰਪਾ ਕਰੇ। ਨੇੜੇ ਪਿੰਡਾਂ ਦੇ ਬੱਚਿਆਂ ਨੂੰ ਬੇਨਤੀ ਆ ਕਿ ਜ਼ਰੂਰ ਪਹੁੰਚਿਆ ਕਰੋ। ਉਹਨਾਂ ਦੇ ਪੇਰੈਂਟਸ ਨੂੰ, ਮਾਤਾ ਪਿਤਾ ਨੂੰ ਬੇਨਤੀ ਆ ਕਿ ਅਸੀਂ ਤਾਂ ਉੱਦਮ ਉਪਰਾਲਾ ਕਰ ਸਕਦੇ ਹਾਂ ਜਿੰਨਾ ਕੁ ਹੁੰਦਾ, ਸਤਿਗੁਰ ਕਿਰਪਾ ਕਰਨ। ਸੋ ਲਾਹਾ ਲੈਣਾ ਹੈ ਤੇ ਕੋਈ ਵੀ ਬੰਦਾ ਲਾਹਾ ਲੈ ਸਕਦਾ। ਸੋ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਦਾ ਇਹ ਰੱਖਿਆ ਹੋਇਆ ਜਿਹੜਾ ਗੁਰਮਤਿ ਕੈਂਪ, 1 ਜੂਨ ਤੋਂ ਲੈ ਕੇ 29 ਜੂਨ ਤੱਕ ਦਾ ਪ੍ਰੋਗਰਾਮ ਆਪਣਾ ਰੱਖਿਆ ਹੋਇਆ। ਵੈਸੇ ਊਂ ਵੀ ਪੱਕਾ ਹੀ ਚੱਲੀ ਜਾਂਦਾ ਉਰੇ ਕੈਂਪ। ਹਰ ਰੋਜ਼ ਸ਼ਾਮ ਨੂੰ 5 ਵਜੇ ਤੋਂ 9 ਵਜੇ ਤੱਕ ਬੱਚੇ ਕਥਾ ਕੀਰਤਨ ਕਰਦੇ ਨੇ ਸ਼ਾਮ ਨੂੰ। ਕੁਝ ਬੱਚੇ ਸ਼ਾਮ ਨੂੰ ਹੀ ਆਉਂਦੇ ਨੇ, ਰਾਤ ਨੂੰ ਹੀ ਆਉਂਦੇ ਨੇ। ਕੋਈ ਪੜ੍ਹਾਈ ਵਾਲਾ, ਕੋਈ ਬੱਚਾ ਕਿਤੇ ਟਿਊਸ਼ਨ 'ਤੇ ਜਾਂਦਾ, ਕੋਈ ਹੋਰ ਆਪਣਾ ਕੋਈ ਕੋਰਸ ਕਰਦਾ। ਇੱਦਾਂ ਬੇਨਤੀ ਆ ਕਿ ਆਪਣਾ ਜਿਹੜਾ ਰੱਖਿਆ ਹੋਇਆ ਬੱਚਿਆਂ ਨੂੰ ਵੀ ਪਿੰਡਾਂ ਦੇ ਵਿੱਚੋਂ ਬੱਚੇ ਆਉਂਦੇ ਨੇ, ਉਹਨਾਂ ਲਈ ਆਪਾਂ ਨੇ ਕੈਂਪ ਸਾਰਿਆਂ ਨਾਲ ਰਾਏ ਕਰਕੇ ਬੱਚਿਆਂ ਦੇ ਨਾਲ ਆਪਾਂ ਨੇ ਰੱਖਿਆ ਪ੍ਰੋਗਰਾਮ। ਸੋ ਇਹਦੇ ਵਿੱਚ 29 ਤਰੀਕ ਨੂੰ ਇਹ ਬੱਚਿਆਂ ਨੂੰ ਫਿਰ ਸਾਰਿਆਂ ਨੂੰ ਇਹਨਾਂ ਤੋਂ ਸਵਾਲ ਜਵਾਬ ਪੁੱਛੇ ਜਾਣਗੇ, ਉਹਨਾਂ ਨੂੰ ਬਣਦਾ ਉਹਨਾਂ ਦਾ ਇਨਾਮ ਵੀ ਦਿੱਤਾ ਜਾਵੇਗਾ। ਸੋ ਕੁਝ ਨਾ ਕੁਝ ਉਹਨਾਂ ਨੂੰ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਜਾਵੇਗਾ। ਜਿਹੜੇ ਬੱਚੇ ਹਾਜ਼ਰੀਆਂ ਵੱਧ ਦੇਣਗੇ ਉਹਨਾਂ ਨੂੰ ਵੀ ਇਨਾਮ ਦਿੱਤਾ ਜਾਊ। ਜਿਹੜੇ ਬੱਚੇ ਪਾਰਟੀਸਪੇਟ ਕਰਨਗੇ, ਜਿੰਨੇ ਵੀ ਬੱਚੇ ਨੇ ਸਾਰੇ, ਸਾਰਿਆਂ ਦਾ ਵੀ ਮਾਣ ਸਨਮਾਨ ਕੀਤਾ ਜਾਊ। ਜਿਹੜੇ ਬੱਚਿਆਂ ਦੀਆਂ ਹਾਜ਼ਰੀਆਂ ਵੱਧ ਹੋਣਗੀਆਂ, ਉਹਨਾਂ ਦਾ ਵੀ ਮਾਣ ਸਨਮਾਨ, ਅਤੇ ਜਿਹੜੇ ਬੱਚੇ ਪੁਜ਼ੀਸ਼ਨਾਂ ਹਾਸਲ ਕਰਨਗੇ, ਕੁਝ ਇੱਥੋਂ ਸਿੱਖਿਆ ਪ੍ਰਾਪਤ ਕਰਨਗੇ, ਉਹਨਾਂ ਨੂੰ ਸਵਾਲ ਪੁੱਛੇ ਜਾਣਗੇ ਮਾਸਟਰ ਜੀਆਂ ਵੱਲੋਂ। ਸੋ ਉਹ ਬੱਚਿਆਂ ਦਾ ਫਿਰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ। ਵਧੀਆ ਕੋਈ ਸਨਮਾਨ, ਉਹਨਾਂ ਨੂੰ ਗਿਫਟ ਵਗੈਰਾ ਦਿੱਤੇ ਜਾਣਗੇ, ਉਹਨਾਂ ਦੇ ਪੜ੍ਹਾਈ ਦੇ ਰਿਲੇਟਡ ਜਾਂ ਹੋਰ ਜਿਹੜੇ ਕੋਈ ਘਰ ਦੇ ਵਿੱਚ ਕੰਮ ਆਉਣ। ਸੋ ਸਤਿਗੁਰ ਕਿਰਪਾ ਕਰਨ। ਇੱਦਾਂ ਇਹ ਸੰਸਥਾ ਵੱਲੋਂ ਕੁਝ ਨਾ ਕੁਝ ਕਾਰਜ ਕੀਤੇ ਜਾਂਦੇ ਨੇ। ਸੋ ਬੇਨਤੀ ਆ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਜੋੜਿਆ ਜਾਵੇ, ਲਾਹਾ ਪ੍ਰਾਪਤ ਕੀਤਾ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ ਜੀ, ਤੇ ਕੋਸ਼ਿਸ਼ ਕਰਿਓ ਵੀ ਜੇ ਹੋ ਸਕਦਾ ਤਾਂ ਵੱਧ ਤੋਂ ਵੱਧ ਸਾਨੂੰ ਵੀ ਹੌਸਲਾ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਜਦ ਕਿ ਬੱਚਿਆਂ ਤੱਕ, ਹੋਰਾਂ ਤੱਕ ਵੀ ਪਹੁੰਚੇ। ਸਤਿਗੁਰ ਕਿਰਪਾ ਕਰਨ। ਭੁੱਲਾਂ ਚੁੱਕਾਂ ਲਈ ਮਾਫੀ, ਕਿਉਂ ਅਸੀਂ ਕੋਈ ਐਡੇ ਟ੍ਰੇਨਰ ਨਹੀਂ, ਅਣਜਾਣ ਜਿਹੇ ਬੰਦੇ ਹਾਂ। ਸਤਿਗੁਰ ਕਿਰਪਾ ਕਰੇ ਸੱਚੇ ਪਾਤਸ਼ਾਹ। ਉੱਦਮ ਉਪਰਾਲਾ ਕਰਨ ਵਾਲੇ ਹਾਂ ਤੇ ਲਾਹਾ ਤਾਂ ਸੰਗਤਾਂ ਨੇ ਲੈਣਾ ਜੀ। ਸੋ ਵਾਹਿਗੁਰੂ ਕਿਰਪਾ ਕਰਨ ਜੀ।
ਹਾਂ, ਇਹ ਸੇਵਾ।
ਚਲੋ ਚਲੋ ਪੁੱਤ ਚਲੋ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਚਲੋ ਜੀ, ਵਾਹ ਵੀ ਵਾਹ। ਉਹ ਬੱਲੇ ਤੇਰੇ ਸਦਕੇ ਜਾਵਾਂ। ਹਾਂ, ਤੂੰ ਉਹ ਤੇ ਮਾਰਿਆ ਕਰ ਯਾਰ, ਦੇਖ ਹੈ ਤੈਨੂੰ ਉਹ ਦੱਸ ਰਿਹਾ ਹੈ, ਸਿੱਖਿਆ ਕਰ ਉਹ ਤੋਂ। ਵੈਰੀ ਗੁੱਡ, ਵਾਹ ਵੀ ਵਾਹ, ਵੈਰੀ ਗੁੱਡ। ਹੌਲੀ ਪੁੱਤ ਹੌਲੀ, ਸੱਟ ਨਾ ਲੱਗੇ, ਬਚਾ ਕੇ। ਜਦੋਂ ਤੁਹਾਨੂੰ ਪਤਾ ਲੱਗ ਗਿਆ, ਪੂਰੇ ਟ੍ਰੇਨਡ ਹੋ ਗਏ ਨਾ, ਠੀਕ ਹੈ, ਹਜੇ ਦੂਜਾ ਤੀਜਾ ਦਿਨ ਹੈ, ਜਦੋਂ ਤੁਹਾਨੂੰ ਪਤਾ ਲੱਗ ਗਿਆ ਪੂਰਾ, ਫਿਰ ਉਹੋ ਜਿਹੇ ਹਿਸਾਬ ਨਾਲ ਜਿੰਨਾ ਮਰਜ਼ੀ ਮਾਰੀ ਜਾਇਓ ਜ਼ੋਰ ਨਾਲ, ਫਿਰ ਤੁਸੀਂ ਮਾਰੋਗੇ ਨਹੀਂ, ਗਲਤ ਨਹੀਂ ਮਾਰੋਗੇ। ਹੁਣ ਆਇਆ ਕਈ ਵਾਰੀ ਮਾੜਾ ਜਿਹਾ ਵੀ ਇੱਧਰ ਉੱਧਰ ਲੱਗਿਆ, ਹੱਥ ਤੇ ਸੱਟ ਲੱਗ ਸਕਦੀ ਹੈ, ਠੀਕ ਆ, ਫਿਰ ਉਹ ਤੇਰੇ ਮਾਰੂਗਾ ਗੁੱਸੇ 'ਚ, ਐ ਨਹੀਂ ਮਾਰਨਾ ਪੁੱਤ ਬਣ ਕੇ, ਠੀਕ ਆ, ਵੈਰੀ ਗੁੱਡ। ਹਾਂ ਚੱਲ ਛਾਲ ਮਾਰਿਆ ਕਰੋ ਨਾਲੇ, ਐ ਛਾਲ ਮਾਰਿਆ ਕਰੋ ਜਿਵੇਂ ਤੁਹਾਨੂੰ ਮਾਸਟਰ ਜੀ ਦੱਸਦੇ ਨੇ, ਠੀਕ ਆ, ਜ਼ੋਰ ਨਾਲ। ਓ ਵੈਰੀ ਗੁੱਡ, ਵਾਹ ਵੀ ਵਾਹ, ਬਹੁਤ ਵਧੀਆ ਜੀ। ਸਤਿਗੁਰ ਕਿਰਪਾ ਕਰਨ ਜੀ, ਇਹ ਬੱਚੇ ਉੱਤੇ ਬਹੁਤ ਵੱਡੀ ਕਿਰਪਾ ਸਤਿਗੁਰ ਦੀ। ਤੇ ਬੜਾ ਸੋਹਣਾ ਕੀਰਤਨ ਕਰਦਾ ਤੇ ਬੜਾ ਚਾਅ ਹੈ ਇਹਨੂੰ। ਉਹ ਕਈ ਬੰਦੇ ਕਹਿ ਦਿੰਦੇ ਨੇ ਜੀ ਕੀਰਤਨ ਕੱਚੀ ਬਾਣੀ ਆ, ਮਲਵਈ ਕੀਰਤਨ। ਨਹੀਂ ਜੀ, ਗੱਲ ਕੱਚੀ ਬਾਣੀ ਤੇ ਪੱਕੀ ਬਾਣੀ ਦੀ ਨਹੀਂ, ਗੱਲ ਤਾਂ ਜੋੜਨ ਦੀ ਆ ਵੀ ਬੱਚੇ ਜੁੜਨੇ ਚਾਹੀਦੇ ਨੇ ਚੰਗੇ ਪਾਸੇ ਨੂੰ। ਜੇ ਅਸੀਂ ਉਹ ਗੱਲ ਤੇ ਬੈਠੇ ਰਹਾਂਗੇ ਨਾ, ਫਿਰ ਤਾਂ ਬਹੁਤ ਔਖਾ ਕੰਮ। ਉਹ ਜਿੰਨਾ ਕੁ ਸਾਨੂੰ ਆਉਂਦਾ, ਸਾਡੇ ਕੋਲੇ ਗੁਣ ਅਸੀਂ ਉਹ ਦੇ ਸਕਦੇ ਹਾਂ। ਸਾਨੂੰ ਤਾਂ ਆਹੀ ਆਉਂਦੀ ਆ ਬਾਣੀ, ਚਾਹੇ ਇਹਨੂੰ ਕੱਚੀ ਕਹਿ ਲਓ ਚਾਹੇ ਪੱਕੀ ਕਹਿ ਲਓ। ਸੋ ਬੇਨਤੀ ਆ ਕਿ ਕੋਸ਼ਿਸ਼ ਕਰੀਦੀ ਆ ਵੀ ਗੁਰਮਤਿ ਦੇ ਅਨੁਸਾਰ ਕੁਝ ਨਾ ਕੁਝ ਕੀਤਾ ਜਾਵੇ, ਸਤਿਗੁਰ ਕਿਰਪਾ ਕਰਨ। ਸੋ ਕੋਸ਼ਿਸ਼ ਆ ਸਾਡੀ ਵੀ ਬੱਚਿਆਂ ਨੂੰ ਰਾਗ ਵਿੱਦਿਆ ਵੀ ਦਿੱਤੀ ਜਾਵੇ, ਪਰ ਸਾਨੂੰ ਆਪ ਨੂੰ ਰਾਗ ਨਹੀਂ ਆਉਂਦਾ, ਅਸੀਂ ਬੱਚਿਆਂ ਨੂੰ ਕਿਵੇਂ ਸਿਖਾ ਸਕਦੇ ਹਾਂ? ਜੇਕਰ ਕਿਸੇ ਰਾਗੀ ਸਾਹਿਬ ਨੂੰ ਕਿਸੇ ਨੂੰ ਬੁਲਾਉਂਦੇ ਹਾਂ ਤਾਂ ਓਨਾ ਬਜਟ ਨਹੀਂ ਸਾਡੇ ਕੋਲੇ। ਹੁਣ 10,000 20,000 ਰੁਪਈਆ ਉਹਨਾਂ ਨੂੰ ਵੀ ਤਾਂ ਚਾਹੀਦਾ। ਤੇ ਸੋ ਬੇਨਤੀਆਂ ਨੇ, ਕਈ ਤਰ੍ਹਾਂ ਦੀਆਂ ਇਹ ਹੁੰਦੀਆਂ ਨੇ ਗੱਲਾਂ ਬਾਤਾਂ। ਕਈਆਂ ਨੂੰ ਇਹ ਹੁੰਦਾ ਵੀ ਬਣੀ ਸੰਸਥਾ ਦੇ ਕੋਲੇ ਫੰਨੀ ਕੋਈ ਬਾਹਲਾ ਫੰਡ ਆਉਂਦਾ ਜਾਂ ਐਂ ਆ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਸੋ ਬੇਨਤੀ ਆ ਮੇਰੀ, ਮੈਂ ਤਾਂ ਇਹ ਬੋਲ ਰਿਹਾ ਵੀ ਇਹ ਰਿਕਾਰਡ ਹੋਈ ਜਾਵੇ, ਚੀਜ਼ ਪਈ ਰਹੇ। ਸੋ ਮਹਾਰਾਜ ਕਿਰਪਾ ਕਰਨ, ਆਉਣ ਵਾਲੇ ਸਮੇਂ ਵਿੱਚ ਅਸੀਂ ਕੋਸ਼ਿਸ਼ ਆ ਸਾਡੀ, ਜਿਉਂ-ਜਿਉਂ ਸੰਗਤ ਦਾ ਸਾਨੂੰ ਸਹਿਯੋਗ ਮਿਲੂ, ਸਾਡੇ ਸਾਰੇ ਵੀਰ ਨੇ ਜਿੰਨੇ ਸਾਡੇ ਸਹਿਯੋਗੀ ਨੇ, ਸੋ ਜਦੋਂ ਸਾਨੂੰ ਸਹਿਯੋਗ ਵੱਡਾ ਮਿਲਣ ਲੱਗਿਆ, ਉਦੋਂ ਵੱਡੇ ਕਾਰਜ ਹੋਣ ਲੱਗ ਜਾਣਗੇ। ਅਸੀਂ ਤਾਂ ਸੋਚ ਆ ਸਾਡੀ ਤੰਤੀ ਸਾਜ਼ਾਂ ਦੇ ਨਾਲ ਬੱਚੇ ਸਿੱਖਣ ਵੀ ਵਧੀਆ, ਅਸੀਂ ਉਪਰਾਲੇ ਕਰ ਸਕਦੇ ਹਾਂ, ਪਰ ਸਾਨੂੰ ਸਹਿਯੋਗ ਮਿਲੂਗਾ ਫਿਰ ਉਹੋ ਜਿਹਾ ਹੋਈ ਜਾਊਗਾ। ਸਤਿਗੁਰ ਕਿਰਪਾ ਕਰਨਗੇ ਜੀ। ਸੋ ਦੇਖੋ, ਆ ਬੱਚੇ ਸਾਂਭਣ ਵਾਲੇ ਨੇ, ਇਹਨਾਂ ਨੂੰ ਸਾਂਭਿਆ ਗਿਆ ਕਿ ਹੁਣ ਇਹਨਾਂ ਨੂੰ ਲਗਨ ਲੱਗੀ ਹੈ। ਇਹ ਹਜੇ ਪੂਰਾ ਸਫੇਦ ਵਰਕ ਹੈ, ਇਹ ਜਮਾਂ ਹੀ ਕੋਰਾ ਕਾਗਜ਼ ਆ, ਜਿਹੜਾ ਕੁਛ ਇਹ ਤੇ ਹੁਣ ਲਿਖਿਆ ਗਿਆ ਬਚਪਨ 'ਚ, ਬਸ ਉਹ ਲਿਖਿਆ ਗਿਆ। ਹੁਣ ਇਹਨਾਂ ਨੂੰ ਜਿਹੜਾ ਚਾਅ ਹੈ, ਜਦੋਂ ਹੁਣ ਇਹਨਾਂ ਨੂੰ ਕਿਸੇ ਚੀਜ਼ ਦਾ ਫਿਕਰ ਨਹੀਂ ਹੈ ਤੇ ਮਸਤੀ 'ਚ ਨੇ ਹੁਣ ਇਹ, ਇਹਨੂੰ ਜਿੱਧਰ ਜਿਹੜੀ ਮਰਜ਼ੀ ਮਸਤੀ ਚਾੜ੍ਹ ਲਓ ਇਹਨਾਂ ਨੂੰ। ਤੇ ਸਤਿਗੁਰ ਦੀ ਕਿਰਪਾ ਦੇ ਨਾਲ ਸੋ ਬੇਨਤੀ ਆ ਕਿ ਇਦਾਂ ਦੇ ਕਾਰਜ ਕਰਦਿਆਂ ਤਾਂ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਭੇਜਿਆ ਕਰੋ ਪ੍ਰੇਰਿਤ ਕਰਕੇ, ਕਿ ਜੇ ਬੱਚੇ ਆਉਣਗੇ ਤਾਂ ਫਿਰ ਸਾਨੂੰ ਵੀ ਹੌਸਲਾ ਮਿਲਦਾ ਵੀ ਹਾਂ ਗਾਹਾਂ ਹੋਰ ਵੀ ਕੈਂਪ ਲਗਾਏ ਜਾਂਦੇ ਨੇ ਵੱਖਰੇ ਵੱਖਰੇ ਨਗਰਾਂ ਦੇ ਵਿੱਚ ਵੀ ਅਸੀਂ ਲਾਉਣਾ ਆਉਣ ਵਾਲੇ ਸਮੇਂ ਦੇ ਵਿੱਚ, ਸਤਿਗੁਰ ਕਿਰਪਾ ਕਰਨ। ਤੇ ਅਸੀਂ ਪਿੰਡ ਪਿੰਡ ਵੀ ਪ੍ਰੋਗਰਾਮ ਪਹਿਲਾਂ ਵੀ ਕਰਦੇ ਹੁੰਦੇ ਸੀ, ਲੋਕਡਾਊਨ ਵੇਲੇ ਪ੍ਰੋਗਰਾਮ ਬੰਦ ਕੀਤਾ, ਉਦੋਂ ਪਹਿਲਾਂ ਇਦਾਂ ਹੀ ਚੱਲਦਾ ਸੀ। ਹਰ ਪਿੰਡ ਦੇ ਵਿੱਚ ਸਮਾਗਮ ਹੁੰਦਾ ਸੀ ਬੱਚਿਆਂ ਦੇ ਦਸਤਾਰਾਂ ਦੇ, ਦਮਾਲਿਆਂ ਦੇ, ਲੰਮੇ ਕੇਸਾਂ ਦੇ ਮੁਕਾਬਲੇ। ਸੋ ਬੱਚਿਆਂ ਨੂੰ ਕੁਝ ਨਾ ਕੁਝ ਉੱਥੇ ਕਥਾ ਕੀਰਤਨ ਕੀਤਾ ਜਾਂਦਾ ਸੀ, ਕਵਿਸ਼ਰੀ ਵਗੈਰਾ। ਤੇ ਸੋ ਬੇਨਤੀ ਆ ਵੀ ਇਹ ਅਸੀਂ ਉਪਰਾਲੇ ਫੇਰ ਦੁਬਾਰੇ ਸ਼ੁਰੂ ਕਰਨ ਜਾ ਰਹੇ ਹਾਂ ਆਉਣ ਵਾਲੇ ਸਮੇਂ 'ਚ। ਹੁਣ ਸਾਨੂੰ ਲਾਹਾ ਇਹ ਆ ਵੀ ਬੱਚਿਆਂ ਨੂੰ ਹੁਣ ਛੁੱਟੀਆਂ ਨੇ ਜੂਨ ਦੀਆਂ, ਕਿ ਬੱਚਿਆਂ ਨੇ ਮੋਬਾਈਲ ਵੀ ਤਾਂ ਚਲਾਉਣੇ ਹੁੰਦੇ ਨੇ। ਸੋ ਬੇਨਤੀ ਆ ਕਿ ਉਹੀ ਸਮਾਂ ਬੱਚੇ ਇੱਥੇ ਲਾਉਣ। ਬਹੁਤ ਚਿਰ ਦੇ ਸਾਨੂੰ ਕਈ ਪਰਿਵਾਰ ਇਦਾਂ ਦੇ ਕਹਿ ਰਹੇ ਸੀ, ਬੱਚੇ ਵੀ ਕਹਿ ਰਹੇ ਸੀ। ਸੋ ਸਾਨੂੰ ਇਸ ਗੱਲ ਦਾ ਚਾਅ ਆ ਵੀ ਬੱਚੇ ਚਲੋ ਆਉਂਦੇ ਨੇ, ਜਿੰਨੇ ਆਉਂਦੇ ਨੇ ਉਨੇ ਹੀ ਸਹੀ, ਸਾਨੂੰ ਇੰਨੇ ਹੀ ਬਹੁਤ ਨੇ, ਪਰ ਕੁਛ ਸਿੱਖਣ, ਹੋਰ ਵੀ ਬੱਚੇ ਆਉਣ ਤਾਂ ਹੋਰ ਵਧੀਆ ਲੱਗਦਾ ਜੀ। ਸੋ ਇੰਨੀਆਂ ਕੁ ਬੇਨਤੀਆਂ ਜੀ ਪ੍ਰਵਾਨ ਕਰਨੀਆਂ। ਕੋਈ ਭੁੱਲ ਚੁੱਕ ਬੋਲੀ ਗਈ ਹੋਵੇ, ਕੋਈ ਇਹੋ ਜਿਹੀ ਗੱਲਬਾਤ ਤਾਂ ਮਾਫੀ ਚਾਹੁੰਦੇ ਹਾਂ। ਸਤਿਗੁਰ ਕਿਰਪਾ ਕਰਨ ਤੇ ਇਦਾਂ ਦੇ ਅਸੀਂ ਕਾਰਜ ਉਪਰਾਲੇ ਕਰਦੇ ਰਹੀਏ, ਸੰਗਤ ਸਾਨੂੰ ਸਹਿਯੋਗ ਦਿੰਦੀ ਰਹੇ। ਤੇ ਬਾਕੀ ਸਹਿਯੋਗ ਇਹੀ ਆ ਵੀ ਤੁਸੀਂ ਵੱਧ ਤੋਂ ਵੱਧ ਨਾ ਬੱਚਿਆਂ ਨੂੰ ਭੇਜੋ ਜੀ, ਇਹ ਸਭ ਤੋਂ ਵੱਡਾ ਸਹਿਯੋਗ ਆ। ਇਹ ਗੁਰਮਤਿ ਕੈਂਪ ਦੇ ਨਾਲ ਜੁੜਨ, ਲਾਹਾ ਪ੍ਰਾਪਤ ਕਰ ਸਕਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।